ਹਾਂਜੀ ਪ੍ਰਧਾਨ ਜੀ, ਅੱਜ ਮੱਕੀ ਦੀ ਬੋਲੀ ਹੋਈ ਹੈ ਜੀ।
ਬਹੁਤ ਭਾਗਾਂ ਵਾਲਾ ਦਿਨ ਆ। ਮੈਂ ਕਹੂੰਗਾ ਕਿ ਜਦੋਂ ਫਸਲ ਆਉਂਦੀ ਆ ਤੇ ਤੁਹਾਨੂੰ ਲੱਗਦਾ ਵੀ ਮੰਡੀ ਦੇ ਵਿੱਚ ਵਿਆਹ ਵਰਗਾ ਮਾਹੌਲ ਹੁੰਦਾ। ਸੋ ਅੱਜ ਸਨਮਤੀ ਟਰੇਡਰ ਤੋਂ ਸਾਡੇ ਵਨੀਤ ਕੁਮਾਰ ਜੀ ਦੀ ਦੁਕਾਨ ਤੋਂ ਅੱਜ ਬੋਲੀ ਸ਼ੁਰੂ ਕਰਾਈ ਆ ਤੇ ਸ਼ਮਸ਼ਪੁਰ ਦੇ ਕਿਸਾਨ ਦਾ ਹਰਮਨ ਨੂੰ ਸਭ ਤੋਂ ਪਹਿਲੀ ਢੇਰੀ ਮਾਛੀਵਾੜਾ ਸਾਹਿਬ ਮੰਡੀ ਵਿੱਚ ਉਹਨਾਂ ਦੀ ਵਿਕੀ ਆ ਤੇ ਮਾਨਯੋਗ ਸੈਕਟਰੀ ਸਾਹਿਬ, ਸਾਡਾ ਸਾਰਾ ਆੜ੍ਹਤੀ ਭਾਈਚਾਰਾ ਤੇ ਸਟਾਫ ਦੀ ਹਾਜ਼ਰੀ 'ਚ ਅੱਜ ਖੁੱਲ੍ਹੀ ਬੋਲੀ ਰਾਹੀਂ 2500 ਰੁਪਈਆ, ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਸਭ ਤੋਂ ਵੱਧ ਰੇਟ ਮਾਛੀਵਾੜਾ ਮੰਡੀ 'ਚ ਲੱਗਿਆ, ਕਿਉਂਕਿ MSP ਦਾ ਰੇਟ ਵੀ 2400 ਰੁਪਈਆ। ਤੋਂ ਮਲਹੋਤਰਾ ਚਿਰਾਗ ਟਰੇਡਿੰਗ ਕੰਪਨੀ ਮਲਹੋਤਰਾ ਜੀ ਨੇ ਇਹ ਖੁੱਲ੍ਹੀ ਬੋਲੀ ਤੇ ਮੱਕੀ ਖਰੀਦੀ ਆ। ਸੋ ਸਾਰਿਆਂ ਨੂੰ ਬੇਨਤੀ ਆ ਕਿ ਬਾਹਰ ਫਸਲ ਨਾ ਲੈ ਕੇ ਜਾਓ, ਮਾਛੀਵਾੜਾ ਮੰਡੀ ਤੁਹਾਡੀ ਆਪਣੀ ਮੰਡੀ ਆ, ਸੁੱਕੀ ਮੱਕੀ ਲੈ ਕੇ ਆਓ। ਜਿਵੇਂ ਕਿ ਹੁਣ ਤੁਸੀਂ ਦੇਖਿਆ ਗਿੱਲੀ ਮੱਕੀ ਦੀ ਅਸੀਂ ਬੋਲੀ ਕਰਾਈ ਆ ਤੇ 1800 ਰੁਪਈਆ ਭਾਅ ਲੱਗਿਆ, ਕਿਸੇ ਵਪਾਰੀ ਨੇ ਹਾਮੀ ਨਹੀਂ ਭਰੀ। ਸੋ ਇਹੀ ਮੱਕੀ ਕੱਲ੍ਹ ਨੂੰ ਜਦੋਂ ਸੁੱਕ ਜਾਣੀ ਆ ਤੇ ਇਹਦਾ ਫਸਲ ਦਾ ਰੇਟ 24-2500 ਰੁਪਈਆ ਜਾਣਾ।
ਇੱਥੇ ਵੱਧ ਹੋਣ ਦਾ ਕਾਰਨ ਕੀ ਹੈ? ਇੱਥੇ ਖਰੀਦਦਾਰ ਵੱਧ ਨੇ ਮੱਕੀ ਦੇ ਜੀ?
ਖਰੀਦਦਾਰ ਵੱਧ ਨੇ ਜੀ, ਔਰ ਮੈਂ ਇਹ ਕਹੂੰਗਾ ਕਿ ਇੱਥੇ ਅਸਲ ਦੇ ਵਿੱਚ ਫਸਲ ਦਾ ਮੁੱਲ ਮਾਛੀਵਾੜਾ ਮੰਡੀ 'ਚ ਇਸ ਕਰਕੇ ਮਿਲਦਾ ਕਿ ਸਾਫ਼ ਸੁਥਰੀ ਮੰਡੀ ਆ। ਖਰੀਦਦਾਰ ਸਾਰੀਆਂ ਪੰਜਾਬ ਦੀਆਂ ਚੰਗੀਆਂ ਫਰਮਾਂ ਸਾਡੇ ਹੀ ਮਾਛੀਵਾੜਾ ਤੋਂ ਪਰਚੇਜ਼ਰ ਜਾ ਕੇ ਬਾਹਰ ਖਰੀਦਦੇ ਨੇ। ਜੇ ਬਾਹਰ ਮੰਡੀ 'ਚ ਵੀ ਜਾਓਗੇ ਤਾਂ ਸਾਡੇ ਪਰਚੇਜ਼ਰ ਮਿਲਣੇ ਆ। ਸੋ ਇਸ ਕਰਕੇ 2500 ਰੁਪਈਆ ਮੇਰਾ ਖਿਆਲ ਪੰਜਾਬ ਦੇ ਵਿੱਚ ਹੁਣ ਤੱਕ ਮੱਕੀ ਦਾ ਭਾਅ ਨਹੀਂ ਲੱਗਿਆ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਸੁਕਾ ਕੇ ਫਸਲ ਲੈ ਕੇ ਆਓ ਤੇ ਪੂਰਾ ਮੁੱਲ ਮਿਲੂਗਾ ਜੀ।
ਪਿੰਡ ਦਾ ਨਾਮ ਕੀ?
ਮੇਰਾ ਨਾਮ ਹਰਮਨਜੋਤ ਸਿੰਘ ਹੈ ਜੀ, ਪਿੰਡ ਕੋਟਲਾ ਸ਼ਮਸ਼ਪੁਰ, ਤਹਿਸੀਲ ਸਮਰਾਲਾ। ਅੱਜ ਮੈਂ ਮੱਕੀ ਦੀ ਫਸਲ ਲੈ ਕੇ ਆਇਆ ਸੀਗਾ ਮਾਛੀਵਾੜਾ ਸਾਹਿਬ ਮੰਡੀ ਦੇ ਵਿੱਚ ਤੇ ਮੇਰਾ ਰੇਟ ਬਹੁਤ ਵਧੀਆ ਲੱਗਿਆ ਜੀ। ਪਹਿਲੀ ਫਸਲ ਆਈ ਆ ਮੰਡੀ ਦੀ ਇਹ, 2501 ਰੁਪਏ ਰੇਟ ਲੱਗਿਆ ਜੀ ਤੇ ਪਾਇਨੀਅਰ ਦਾ 1899 ਬੀਜ ਸੀਗਾ ਜੀ।
ਕਿੱਦਾਂ ਰਹੀ ਫਸਲ ਦੇ ਲਾਹੇਵੰਦ ਰਹੀ ਜੀ?
ਫਸਲ ਬਹੁਤ ਵਧੀਆ ਜੀ, ਲਾਹੇਵੰਦ।
ਕਣਕ ਦੀ ਜਗ੍ਹਾ ਬੀਜੀ ਹੈ ਤੁਸੀਂ?
ਇਹ ਕਣਕ ਦੀ ਜਗ੍ਹਾ ਸੀਗੀ ਜੀ, ਬੰਦ ਗੋਭੀ ਵਾਲੇ ਖੇਤ ਸੀ, ਉਹ ਤੋਂ ਬਾਅਦ ਬੀਜੀ ਸੀ।
ਕੀ ਅਪਰੋਕਸੀਮੇਟਲੀ ਕੀ ਝਾੜ ਨਿਕਲਣ ਦੀ ਉਮੀਦ ਆ ਜੀ?
ਝਾੜ ਉਹੀ ਤਕਰੀਬਨ ਅਪਰੋਕਸ ਹੋਊਗਾ ਜੀ 38 40 ਦੇ, 38 ਤੋਂ 40 ਕੁਇੰਟਲ ਦੇ ਅਪਰੋਕਸ ਹੋਊਗਾ ਜੀ। ਪੂਰੇ 120 ਦਿਨ ਦੇ ਵਿੱਚ ਪੱਕ ਗਈ ਹੈ।
120।
ਹਾਂਜੀ।
ਕੋਈ ਕਿੰਨਾ ਖਰਚਾ ਆ ਗਿਆ ਜੀ ਪਰ ਏਕੜ ਦੇ ਤੇ ਅੰਦਾਜ਼ਾ?
ਖਰਚਾ ਉੱਦਾਂ ਤੁਸੀਂ ਲਾ ਲਓ ਜੀ, ਮਿਨੀਮਮ ਹੋਏ ਗਿਆ ਹੋਣਾ ਜੀ 15 ਤੋਂ 16,000 ਰੁਪਏ ਪਰ ਏਕੜ ਜੀ। ਹਾਂਜੀ।
ਠੀਕ ਹੈ, ਫਸਲ ਲਾਹੇਵੰਦ ਰਹੀ ਜੀ?
ਹਾਂਜੀ ਹਾਂਜੀ, ਬਹੁਤ ਲਾਹੇਵੰਦ ਆ ਜੀ, ਵਧੀਆ ਮੱਕੀ ਦੀ।
ਹਾਂਜੀ ਪ੍ਰਧਾਨ ਜੀ, ਅੱਜ ਮੱਕੀ ਦੀ ਬੋਲੀ ਹੋਈ ਹੈ ਜੀ।
ਬਹੁਤ ਭਾਗਾਂ ਵਾਲਾ ਦਿਨ ਆ। ਮੈਂ ਕਹੂੰਗਾ ਕਿ ਜਦੋਂ ਫਸਲ ਆਉਂਦੀ ਆ ਤੇ ਤੁਹਾਨੂੰ ਲੱਗਦਾ ਵੀ ਮੰਡੀ ਦੇ ਵਿੱਚ ਵਿਆਹ ਵਰਗਾ ਮਾਹੌਲ ਹੁੰਦਾ। ਸੋ ਅੱਜ ਸਨਮਤੀ ਟਰੇਡਰ ਤੋਂ ਸਾਡੇ ਵਨੀਤ ਕੁਮਾਰ ਜੀ ਦੀ ਦੁਕਾਨ ਤੋਂ ਅੱਜ ਬੋਲੀ ਸ਼ੁਰੂ ਕਰਾਈ ਆ ਤੇ ਸ਼ਮਸ਼ਪੁਰ ਦੇ ਕਿਸਾਨ ਦਾ ਹਰਮਨ ਨੂੰ ਸਭ ਤੋਂ ਪਹਿਲੀ ਢੇਰੀ ਮਾਛੀਵਾੜਾ ਸਾਹਿਬ ਮੰਡੀ ਵਿੱਚ ਉਹਨਾਂ ਦੀ ਵਿਕੀ ਆ ਤੇ ਮਾਨਯੋਗ ਸੈਕਟਰੀ ਸਾਹਿਬ, ਸਾਡਾ ਸਾਰਾ ਆੜ੍ਹਤੀ ਭਾਈਚਾਰਾ ਤੇ ਸਟਾਫ ਦੀ ਹਾਜ਼ਰੀ 'ਚ ਅੱਜ ਖੁੱਲ੍ਹੀ ਬੋਲੀ ਰਾਹੀਂ 2500 ਰੁਪਈਆ, ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਸਭ ਤੋਂ ਵੱਧ ਰੇਟ ਮਾਛੀਵਾੜਾ ਮੰਡੀ 'ਚ ਲੱਗਿਆ, ਕਿਉਂਕਿ MSP ਦਾ ਰੇਟ ਵੀ 2400 ਰੁਪਈਆ। ਤੋਂ ਮਲਹੋਤਰਾ ਚਿਰਾਗ ਟਰੇਡਿੰਗ ਕੰਪਨੀ ਮਲਹੋਤਰਾ ਜੀ ਨੇ ਇਹ ਖੁੱਲ੍ਹੀ ਬੋਲੀ ਤੇ ਮੱਕੀ ਖਰੀਦੀ ਆ। ਸੋ ਸਾਰਿਆਂ ਨੂੰ ਬੇਨਤੀ ਆ ਕਿ ਬਾਹਰ ਫਸਲ ਨਾ ਲੈ ਕੇ ਜਾਓ, ਮਾਛੀਵਾੜਾ ਮੰਡੀ ਤੁਹਾਡੀ ਆਪਣੀ ਮੰਡੀ ਆ, ਸੁੱਕੀ ਮੱਕੀ ਲੈ ਕੇ ਆਓ। ਜਿਵੇਂ ਕਿ ਹੁਣ ਤੁਸੀਂ ਦੇਖਿਆ ਗਿੱਲੀ ਮੱਕੀ ਦੀ ਅਸੀਂ ਬੋਲੀ ਕਰਾਈ ਆ ਤੇ 1800 ਰੁਪਈਆ ਭਾਅ ਲੱਗਿਆ, ਕਿਸੇ ਵਪਾਰੀ ਨੇ ਹਾਮੀ ਨਹੀਂ ਭਰੀ। ਸੋ ਇਹੀ